ਗੁਰਦੀਪ ਜੀ, ਅੱਜ ਤੱਕ 8,70,000 ਕੁਇੰਟਲ ਦੀ ਆਮਦ ਹੋ ਚੁੱਕੀ ਹੈ ਜੀ।
ਤੇ ਇਹਦੇ ਚੋਂ ਖਰੀਦ ਕਿੰਨੀ ਹੋਈ?
8,75,000 ਕੁਇੰਟਲ ਦੀ ਖਰੀਦ ਹੋ ਚੁੱਕੀ ਹੈ ਜੀ।
ਕਿੰਨੀ ਸਰਕਾਰੀ ਹੈ, ਕਿੰਨੀ ਪ੍ਰਾਈਵੇਟ ਹੈ?
ਇਸ ਵਿੱਚੋਂ ਜੀ 6 ਲੱਖ ਦੇ ਕਰੀਬ ਪ੍ਰਾਈਵੇਟ ਵਪਾਰੀਆਂ ਵੱਲੋਂ ਖਰੀਦ ਕੀਤੀ ਜਾ ਚੁੱਕੀ ਹੈ ਜੀ ਤੇ ਸਰਕਾਰ ਵੱਲੋਂ 2,74,000 ਕੁਇੰਟਲ ਕਣਕ ਦੀ ਖਰੀਦ ਕੀਤੀ ਜਾ ਚੁੱਕੀ ਹੈ ਜੀ।
ਤੇ ਇਹਦੇ ਵਿੱਚੋਂ ਪ੍ਰਾਈਵੇਟ ਤੇ ਕਿੰਨੀ ਫੀਸ ਹੁੰਦੀ ਹੈ, ਸਰਕਾਰੀ ਤੇ ਕਿੰਨੀ ਹੁੰਦੀ ਹੈ?
ਸਰਕਾਰ ਵੱਲੋਂ ਪ੍ਰੋਸੈਸਿੰਗ ਯੂਨਿਟਾਂ ਨੂੰ ਫੀਸ ਤੋਂ ਛੋਟ ਦਿੱਤੀ ਹੋਈ ਹੈ ਜੀ ਤੇ ਸਰਕਾਰੀ ਫੀਸ ਦੀ ਅੰਕੜਾ ਹੈਗਾ ਜੀ 3% ਜੀ, 3% ਮਾਰਕੀਟ ਫੀਸ, 3% ਆਰਡੀਐਫ ਜੀ।
ਤੇ ਕਿੰਨੀ ਲਿਫਟਿੰਗ ਹੋ ਚੁੱਕੀ ਹੈ?
ਅੱਜ ਤੱਕ ਕਣਕ ਦੀ ਕੁੱਲ ਲਿਫਟਿੰਗ 7,15,000 ਕੁਇੰਟਲ ਦੀ ਹੋ ਚੁੱਕੀ ਹੈ ਜੀ, ਜੋ ਕਿ ਲਗਭਗ 82% ਬਣਦਾ ਹੈ ਜੀ।
ਤੇ ਕਿੰਨੀ ਫਸਲ ਹੋਰ ਆਉਣ ਦੀ ਉਮੀਦ ਹੈ?
10 ਲੱਖ ਕੁਇੰਟਲ ਦੇ ਕਰੀਬ ਆਉਣ ਦੀ ਸੰਭਾਵਨਾ ਜੀ। ਗੁਰਦੀਪ ਜੀ, ਅੱਜ ਤੱਕ 8,70,000 ਕੁਇੰਟਲ ਦੀ ਆਮਦ ਹੋ ਚੁੱਕੀ ਹੈ ਜੀ।
ਤੇ ਇਹਦੇ ਚੋਂ ਖਰੀਦ ਕਿੰਨੀ ਹੋਈ?
8,75,000 ਕੁਇੰਟਲ ਦੀ ਖਰੀਦ ਹੋ ਚੁੱਕੀ ਹੈ ਜੀ।
ਕਿੰਨੀ ਸਰਕਾਰੀ ਹੈ, ਕਿੰਨੀ ਪ੍ਰਾਈਵੇਟ ਹੈ?
ਇਸ ਵਿੱਚੋਂ ਜੀ 6 ਲੱਖ ਦੇ ਕਰੀਬ ਪ੍ਰਾਈਵੇਟ ਵਪਾਰੀਆਂ ਵੱਲੋਂ ਖਰੀਦ ਕੀਤੀ ਜਾ ਚੁੱਕੀ ਹੈ ਜੀ ਤੇ ਸਰਕਾਰ ਵੱਲੋਂ 2,74,000 ਕੁਇੰਟਲ ਕਣਕ ਦੀ ਖਰੀਦ ਕੀਤੀ ਜਾ ਚੁੱਕੀ ਹੈ ਜੀ।
ਤੇ ਇਹਦੇ ਵਿੱਚੋਂ ਪ੍ਰਾਈਵੇਟ ਤੇ ਕਿੰਨੀ ਫੀਸ ਹੁੰਦੀ ਹੈ, ਸਰਕਾਰੀ ਤੇ ਕਿੰਨੀ ਹੁੰਦੀ ਹੈ?
ਸਰਕਾਰ ਵੱਲੋਂ ਪ੍ਰੋਸੈਸਿੰਗ ਯੂਨਿਟਾਂ ਨੂੰ ਫੀਸ ਤੋਂ ਛੋਟ ਦਿੱਤੀ ਹੋਈ ਹੈ ਜੀ ਤੇ ਸਰਕਾਰੀ ਫੀਸ ਦੀ ਅੰਕੜਾ ਹੈਗਾ ਜੀ 3% ਜੀ, 3% ਮਾਰਕੀਟ ਫੀਸ, 3% ਆਰਡੀਐਫ ਜੀ।
ਤੇ ਕਿੰਨੀ ਲਿਫਟਿੰਗ ਹੋ ਚੁੱਕੀ ਹੈ?
ਅੱਜ ਤੱਕ ਕਣਕ ਦੀ ਕੁੱਲ ਲਿਫਟਿੰਗ 7,15,000 ਕੁਇੰਟਲ ਦੀ ਹੋ ਚੁੱਕੀ ਹੈ ਜੀ, ਜੋ ਕਿ ਲਗਭਗ 82% ਬਣਦਾ ਹੈ ਜੀ।
ਤੇ ਕਿੰਨੀ ਫਸਲ ਹੋਰ ਆਉਣ ਦੀ ਉਮੀਦ ਹੈ?
10 ਲੱਖ ਕੁਇੰਟਲ ਦੇ ਕਰੀਬ ਆਉਣ ਦੀ ਸੰਭਾਵਨਾ ਜੀ। ਗੁਰਦੀਪ ਜੀ, ਅੱਜ ਤੱਕ 8,70,000 ਕੁਇੰਟਲ ਦੀ ਆਮਦ ਹੋ ਚੁੱਕੀ ਹੈ ਜੀ।
ਤੇ ਇਹਦੇ ਚੋਂ ਖਰੀਦ ਕਿੰਨੀ ਹੋਈ?
8,75,000 ਕੁਇੰਟਲ ਦੀ ਖਰੀਦ ਹੋ ਚੁੱਕੀ ਹੈ ਜੀ।
ਕਿੰਨੀ ਸਰਕਾਰੀ ਹੈ, ਕਿੰਨੀ ਪ੍ਰਾਈਵੇਟ ਹੈ?
ਇਸ ਵਿੱਚੋਂ ਜੀ 6 ਲੱਖ ਦੇ ਕਰੀਬ ਪ੍ਰਾਈਵੇਟ ਵਪਾਰੀਆਂ ਵੱਲੋਂ ਖਰੀਦ ਕੀਤੀ ਜਾ ਚੁੱਕੀ ਹੈ ਜੀ ਤੇ ਸਰਕਾਰ ਵੱਲੋਂ 2,74,000 ਕੁਇੰਟਲ ਕਣਕ ਦੀ ਖਰੀਦ ਕੀਤੀ ਜਾ ਚੁੱਕੀ ਹੈ ਜੀ।
ਤੇ ਇਹਦੇ ਵਿੱਚੋਂ ਪ੍ਰਾਈਵੇਟ ਤੇ ਕਿੰਨੀ ਫੀਸ ਹੁੰਦੀ ਹੈ, ਸਰਕਾਰੀ ਤੇ ਕਿੰਨੀ ਹੁੰਦੀ ਹੈ?
ਸਰਕਾਰ ਵੱਲੋਂ ਪ੍ਰੋਸੈਸਿੰਗ ਯੂਨਿਟਾਂ ਨੂੰ ਫੀਸ ਤੋਂ ਛੋਟ ਦਿੱਤੀ ਹੋਈ ਹੈ ਜੀ ਤੇ ਸਰਕਾਰੀ ਫੀਸ ਦੀ ਅੰਕੜਾ ਹੈਗਾ ਜੀ 3% ਜੀ, 3% ਮਾਰਕੀਟ ਫੀਸ, 3% ਆਰਡੀਐਫ ਜੀ।
ਤੇ ਕਿੰਨੀ ਲਿਫਟਿੰਗ ਹੋ ਚੁੱਕੀ ਹੈ?
ਅੱਜ ਤੱਕ ਕਣਕ ਦੀ ਕੁੱਲ ਲਿਫਟਿੰਗ 7,15,000 ਕੁਇੰਟਲ ਦੀ ਹੋ ਚੁੱਕੀ ਹੈ ਜੀ, ਜੋ ਕਿ ਲਗਭਗ 82% ਬਣਦਾ ਹੈ ਜੀ।
ਤੇ ਕਿੰਨੀ ਫਸਲ ਹੋਰ ਆਉਣ ਦੀ ਉਮੀਦ ਹੈ?
10 ਲੱਖ ਕੁਇੰਟਲ ਦੇ ਕਰੀਬ ਆਉਣ ਦੀ ਸੰਭਾਵਨਾ ਜੀ। ਗੁਰਦੀਪ ਜੀ, ਅੱਜ ਤੱਕ 8,70,000 ਕੁਇੰਟਲ ਦੀ ਆਮਦ ਹੋ ਚੁੱਕੀ ਹੈ ਜੀ।
ਤੇ ਇਹਦੇ ਚੋਂ ਖਰੀਦ ਕਿੰਨੀ ਹੋਈ?
8,75,000 ਕੁਇੰਟਲ ਦੀ ਖਰੀਦ ਹੋ ਚੁੱਕੀ ਹੈ ਜੀ।
ਕਿੰਨੀ ਸਰਕਾਰੀ ਹੈ, ਕਿੰਨੀ ਪ੍ਰਾਈਵੇਟ ਹੈ?
ਇਸ ਵਿੱਚੋਂ ਜੀ 6 ਲੱਖ ਦੇ ਕਰੀਬ ਪ੍ਰਾਈਵੇਟ ਵਪਾਰੀਆਂ ਵੱਲੋਂ ਖਰੀਦ ਕੀਤੀ ਜਾ ਚੁੱਕੀ ਹੈ ਜੀ ਤੇ ਸਰਕਾਰ ਵੱਲੋਂ 2,74,000 ਕੁਇੰਟਲ ਕਣਕ ਦੀ ਖਰੀਦ ਕੀਤੀ ਜਾ ਚੁੱਕੀ ਹੈ ਜੀ।
ਤੇ ਇਹਦੇ ਵਿੱਚੋਂ ਪ੍ਰਾਈਵੇਟ ਤੇ ਕਿੰਨੀ ਫੀਸ ਹੁੰਦੀ ਹੈ, ਸਰਕਾਰੀ ਤੇ ਕਿੰਨੀ ਹੁੰਦੀ ਹੈ?
ਸਰਕਾਰ ਵੱਲੋਂ ਪ੍ਰੋਸੈਸਿੰਗ ਯੂਨਿਟਾਂ ਨੂੰ ਫੀਸ ਤੋਂ ਛੋਟ ਦਿੱਤੀ ਹੋਈ ਹੈ ਜੀ ਤੇ ਸਰਕਾਰੀ ਫੀਸ ਦੀ ਅੰਕੜਾ ਹੈਗਾ ਜੀ 3% ਜੀ, 3% ਮਾਰਕੀਟ ਫੀਸ, 3% ਆਰਡੀਐਫ ਜੀ।
ਤੇ ਕਿੰਨੀ ਲਿਫਟਿੰਗ ਹੋ ਚੁੱਕੀ ਹੈ?
ਅੱਜ ਤੱਕ ਕਣਕ ਦੀ ਕੁੱਲ ਲਿਫਟਿੰਗ 7,15,000 ਕੁਇੰਟਲ ਦੀ ਹੋ ਚੁੱਕੀ ਹੈ ਜੀ, ਜੋ ਕਿ ਲਗਭਗ 82% ਬਣਦਾ ਹੈ ਜੀ।
ਤੇ ਕਿੰਨੀ ਫਸਲ ਹੋਰ ਆਉਣ ਦੀ ਉਮੀਦ ਹੈ?
10 ਲੱਖ ਕੁਇੰਟਲ ਦੇ ਕਰੀਬ ਆਉਣ ਦੀ ਸੰਭਾਵਨਾ ਜੀ।